ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦਾ ਦਿਨ ਹੈ ਕਿਉਂਕਿ ਇੱਕ ਨੌਜਵਾਨ ਬੱਚਾ ਜਿਸ ਦੀ ਉਮਰ ਲਗਭਗ 18 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ ਇਸ ਤੋਂ 3 ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਡ ਟਾਇਪ ਆ ਗਿਆ ਇਹ ਜਿਹੜਾ ਹਾਰਟੈਗ ਦੇ ਨਾਲ ਆਉਂਦੀ ਜਿਹੜੀ ਆ ਉਹ ਬਹੁਤੋ ਵੀਰ ਪਿਛੇ ਦੇ ਦੋ ਭਰਾ ਹਨ ਤਿੰਨ ਭਰਾ ਨੇ ਜਿਹੜਾ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ ਤੇ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਜ ਹੋ ਗਿਆ ਜਿਹੜੀ ਇਹਨਾਂ ਨੂੰ ਰਿਲਾਇਸਟ ਕਰ ਲੋ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਕਰ ਲੋ ਇਹ ਫਸਟ ਟਾਈਮ ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਜੀ ਮਿਲਿਆ ਨਹਾ ਕੇ ਬਾਅਦ ਨਿਕੋਸੀ ਹੋ ਗਈ ਹੈ ਫਿਰ ਇਹਨਾਂ ਦੇ ਛੋਟੇ ਬਰਦਰ ਨੇ ਸਾਨੂੰ ਇਹਨਾਂ ਨੂੰ ਡਾਕਟਰ ਕੋਲ ਲਾ ਦੋ ਸਾਨੂੰ ਨੂੰ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਹੋ ਜਾਈਆ ਉਹ ਡੈਥ ਹੋ ਗਿਆ ਇਹ ਹਸਪੀਟਲ ਲਾ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਟ ਕਰਿਆ ਭਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ ਜਿਹਨਾਂ ਨਾਮ ਬਿਲੀਵ ਸੀ ਹੈ ਜੀ ਛੋਟਾ ਬਰਦਰ ਹੈ ਮੇਰਾ ਗੱਲਬਾਤ ਸ਼ੁਰੂ ਕਰਨ ਉਹਨਾਂ ਵਾਸਤੇ ਗਿਆ ਮੈਂਨਨ ਕਿਹਾ ਸੀ ਕਿ ਤੁਈ ਨਾ ਠੀਕ ਨਹੀਂ ਹੋ ਕੇ ਤਾਂ ਅਜੀ ਸ਼ਾਦੀ ਦੇ ਦਰਦ ਹੋਣ ਢਈ ਆ ਮੈਂ ਦੋ ਤਿੰਨ ਦਫਾ ਗਿਆ ਬੀਚੋ ਜ਼ਿਆਦਾ ਤਕਲੀਫ ਤੇ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦੇ ਕਿ ਨਹੀਂ ਪਾਜੀ ਪੇਟ ਦਾ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀ ਵਾਦ ਕਰਕੇ ਹੋਣੀ ਹੈ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਵਾ ਮੈਂ ਗੈਸ ਦੀ ਗੋਲੀ ਦਿੱਤੀ ਆ ਤੇ ਫਿਰ ਕੀ ਕੀਤਾ ਕਿ ਐਸਟਰ ਪਲਟੀਆਂ ਜੀ ਮਾਰੀ ਜਾਂਦਾ ਇੱਕ ਦੋ ਵਾਰ ਉਹਨੇ ਜਦੋਂ ਪਲਟੀ ਮਾਰੀ ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜਾ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਮੋੜਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਘਾਈ ਜਾ ਨਾ ਵਾ ਤੇ ਫਿਰ ਉਸੇ ਟਾਈਮ ਹੀ ਉੱਠਿਆ ਵਾ ਜਦ ਉੱਠਿਆ ਤੇ ਫਿਰ ਉਹ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਵਾ ਆ ਕਹਿ ਲੱਗਾ ਕਿ ਪਾ ਜੀ ਮੈਨੂੰ ਨਹਾ ਲੈੰਦੋ ਤੇ ਮੈਂ ਇਹਨੂੰ ਕਿਹਾ ਮੈਂ ਕਿ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਕਿ ਕਹਿੰਦਾ ਨਹੀਂ ਨਹੀਂ ਭਾਜੀ ਕੱਲ ਤੁਸੀਂ ਮੈਨੂੰ ਸਵਾਲ ਦਿੱਤਾ ਕੱਲ ਮੈਂ ਰਸਤ ਕੀਤੀ ਆ ਤਾਂ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਇਹਨੂੰ ਕਿਹਾ ਮੈਂ ਕਿਹਾ ਚਲ ਦਹਾ ਲਾ ਤੇ ਤੂੰ ਨਾ ਤੂੰ ਹਾਟ ਦੇ ਅੰਦਰ ਲੋਕ ਨਾ ਲਮੀ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਂ ਕਿਤੇ ਕਿ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵੇ ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਆ ਲੋਕਲੀ ਕਿਹਾ ਤੇ ਲੋਕ ਆਪਣੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਦੇ ਕੋਲ ਗਿਆ ਜਿਵੇਂ ਅ ਏ ਮੈਂ ਨਾ ਇੱਕ ਤੀਲ ਸੀ ਛੋਟੀ ਜੀ ਕੋਪੀ ਤੇ ਮੇਰ ਕੋ ਮੇਰ ਕੋ ਪੇਰ ਬੜਾ ਤੀਲ ਸੀ ਤੇ ਮੈਂ ਕਹਾ ਚਲੋ ਜਮੇ ਤੇ ਤੀਲ ਮਲਦਾ ਬਾਡੀ ਤੇ ਤੇ ਫਿਰ ਕਪੜੇ ਪਾ ਫਿਰ ਅਸੀਂ ਦਵਾਈਆਂ ਚਲੇ ਜੰਨਾ ਕਹਿੰਦੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ ਮੇਰੇ ਪਹਿਲੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪੈਰ ਨੂੰ ਫੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ ਅੱਧਾ ਧਾੜੋ ਦੇ ਉੱਪਰ ਲੱਤ ਉਹਦੀ ਹੱਥਾਂ ਲੇ ਮੈਂ ਉਹ ਤਾਂ ਮਰ ਦਰੇਗਾ ਵਿਲੀਅਮ ਵਿਲੀਅਮ ਉਹ ਵਿਲੀਅਮ ਉਸ ਨੂੰ ਦੰਦਲ ਪਈ ਦਲੋਦੀ ਖੋਲੀ ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਮੈਂ ਸਮਝ ਨਹੀਂ ਪਾਇਆ ਕਿ ਉਹ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸੋਬਾ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਬਰਵਾਂ ਦਿਕਰ ਸੀ ਦੋਨੇ ਪਾਸੇ ਖੇਡਦੇ ਰਹੇ ਔਰ ਸੋਬਾ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰੇ ਕਹਿਣ ਲੱਗੇ ਕਿ ਭਾਜੀ ਮੇਰੇ ਸ਼ਾਰਟੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰੀ ਨੇ ਗੱਲ ਕਹੀ ਹੈ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਬਾਅਦ ਤੇ ਇਸਰ ਜਿਹੜੇ ਨੇ ਡੈੱਥ ਵੀ ਇੱਕ ਤਰੀਕ ਨੂੰ ਹੀ 10 ਤਰੀਕ ਨੂੰ ਹੀ ਹੈ ਜੀ 10 ਤਰੀਕ ਨੂੰ ਸਵੇਰ 5 ਵਜੇ ਤੋਂ ਬਾਅਦ ਵਿੱਚ ਇਹਨਾਂ ਦੀ ਜਿਹੜੀ ਨਾਲ ਗੱਲ ਹੋਈ ਹੈ ਤੇ ਜਦੋਂ ਉਹਨਾਂ ਦਾ ਦਰਦ ਹੋਇਆ ਨਾ ਕੋ ਹਸਪੀਟਲ ਖੜਿਆ ਸੀ ਉੱਥੇ ਸੌਂ ਗਏ ਜੀ ਉਸੇ ਟਾਈਮ ਹਸਪੀਟਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਰਹਿਦਾ ਸੀ ਗਲੀ ਤੋਂ ਤੋਂ ਉਸਨੇ ਮੈਂ ਜਦੋਂ ਸੁਣ ਕੇ ਆ ਵੀ ਜਲਦੀ ਨਾਲ ਦੂਸਰੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤੋ ਨੇ ਜਿਹੜਾ ਸਭ ਤੋਂ ਜ਼ਿਆਦਾ ਉਹ ਤੋ ਜਦੋਂ ਉਹ ਉੱਪਰ ਆਇਆ ਨਾ ਤੁਸੀਂ ਨੇ ਦੇਖਿਆ ਆਪਣੀ ਜ਼ੁਬਾਨ ਦੇ ਵਿੱਚ ਕਿਹਾ ਕਿ ਜਲਦੀ ਜਲਦੀ ਖੜੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਤੋ ਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚੱਲੋ ਅਸੀਂ ਤੇ ਕਿਰੇਪਾ ਮਨ ਪੰਜ ਸ਼ਾਮ ਬ੍ਰਦਰ ਨੇ ਫਟ ਕੇ ਤਾਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋਸ ਇੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕ ਹੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਫਿਰ ਉਹ ਜਿਹੜੀ ਲੇਡੀਜ਼ ਡਾਇਰੈਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤਾਂ ਕਿ ਨਹੀਂ ਮਤਲਬ ਕਿ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਆ ਤੇ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪਤਲ ਲਾਗੇ ਗਏ ਨੇ ਅੱਗੇ ਗਿਵਨਨ ਦੀ ਗੱਡੀ ਜਾ ਰਹੀ ਸੀ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਵਿੱਚ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਣ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੁਨਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੈਕਨ ਅਵਿਲੀਅਮ ਵਾਪਸ ਨਹੀਂ ਮੜਿਆ ਸਾ ਉਥੇ ਕਿਹੜੀ ਕੰਪਨੀ ਚ ਕੰਮ ਕਰਦਾ ਇਹ ਕੰਪਨੀ ਦਾ ਨਾਮ ਸਰ ਹਾਕਿੰਗ ਨਾ ਸੀ ਵਕਪਲ ਕੰਪਨੀ ਦਾ ਨਾਮ ਸੀ ਇਹ ਅੱਜ ਜਿਹੜੇ ਇੱਥੇ ਡੈੱਡ ਬੜੀ ਪਹੁੰਚੀ ਹੈ ਕੰਪਨੀ ਸਹਿਯੋਗ ਦਾ ਕਿਸ ਸਸਤਾ ਦਾ ਇਹ ਸਾਰੀ ਕੰਪਨੀ ਦੇ ਸਹਿਯੋਗ ਦੇ ਨਾਲ ਪਹੁੰਚੀ ਉਸ ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ 38 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਦੇਸ਼ ਗਿਆ ਸੀ ਇਸ ਤੋਂ 3 ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨ ਚੇਤ ਇਹਨੂੰ ਹਾਰਟ ਅਟੈਕ ਆ ਗਿਆ ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਜਿਹੜੀ ਆ ਉਹ ਉਹ ਉਤੋਂ ਵੀ ਇਹਦੇ 2 ਦੁਪਰਾਹ ਹਨ ਤਿੰਨ ਪਹਿਲਾਂ ਹਨ ਇਹ ਰਿਹਾ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਟਿਆ ਵਾਲੀ ਗੱਲ ਹੈ ਕਿ ਜਿਹੜੀ ਕੋਈ ਸਹਿਯੋਗ ਹੈ ਜਿਹੜੀ ਇਹਨਾਂ ਨੇ ਲਾਸਟ ਕਰ ਲਓ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਕਰ ਲੂਏ ਫਸਟ ਟਾਈਮ ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ ਨਹਾ ਕੇ ਬਾਹਰ ਨਿਕਲਸੀ ਹੋ ਗਈ ਹੈ ਫਿਰ ਇਹਨਾਂ ਦੇ ਛੋਟੇ ਭਰਾ ਨੇ ਸਾਨੂੰ ਇਹਨਾਂ ਨੂੰ ਇਹ ਵੱਡਾ ਚੁਗਰ ਰੋਣਾ ਦੋ ਸਾਨੂੰ ਨੂੰ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਹੋ ਗਈ ਹੈ ਉਹ ਡੈਥ ਹੋ ਗਈ ਹੈ ਅਸੀਂ ਹਸਪੀਟਲ ਲਾ ਕੇ ਗਏ ਆ ਇਹ ਡਾਕਟਰਾਂ ਨੇ ਵੀ ਉਹਨਾਂ ਨੂੰ ਇਮਤਿਹਾਨ ਕਰਾਇਆ ਵੀਰਤਾ ਭਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ ਜਿਹਨਾਂ ਵਿਲੀਅਮ ਸੀ ਹੈ ਇਹ ਛੋਟਾ ਬ੍ਰਦਰ ਹੈ ਮੇਰਾ ਗੱਲਬਾਤ ਸ਼ੁਰੂ ਆਦਨ ਉਹਨਾਂ ਵਾਸਤੇ ਗਿਆ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੂੰ ਨਾ ਠੀਕ ਨਹੀਂ ਹੋ ਕੇ ਤਾਂ ਭਾਜੀ ਸ਼ਾਦੀ ਦਾ ਦਰਦ ਹੋਣ ਢਈ ਆ ਮੈਂ ਦੋ ਤਿੰਨ ਵਾਰ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦੇ ਕਿ ਨਹੀਂ ਭਾਜੀ ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀਬਾਦ ਕਰਕੇ ਹੋਣੀ ਹੈ Και γέστε η γόλη, δεν το τσίπ, δεν το τσίπ, δεν το τσίπ, δεν έτσι τσίπ, δεν το